ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ। ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਅਖਾੜਾ ਦੇਖਣ ਦੇ ਮਾਰਿਆਂ ਨੇ। ਜਿਹੜੇ ਲੈਕਚਰ ਦਾ ਇਹਦੇ ਧੱਬਾ ਲਾਉਂਦੇ ਨੇ ਨਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਕੀ ਕਲਾਕਾਰਾਂ ਨੂੰ ਵੀ ਜਿਹੜੇ ਜਿਉਂਦੇ ਨੇ, ਜਿਹੜੇ ਮਰ ਗਏ ਉਹ ਤਾਂ ਉਹਨਾਂ ਨੂੰ ਕਹਿਣੇ ਕੀ ਆ, ਜਿਹੜੇ ਜਿਉਂਦੇ ਨੇ ਵੀ ਤੁਸੀਂ ਆਸਾ ਦੀ ਵਾਰ ਲਾਈ ਤੀ। 88 ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ 3 ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਤਲਵਾਰ ਮੈਂ ਕਲਗੀ ਧਰ ਦੀਆਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਵਾਕਈ ਇਹ ਚੀਜ਼ਾਂ ਸਾਡੇ ਪਹਿਲਾਂ ਉਹਨਾਂ ਨੇ ਪਾਉਣੀਆਂ ਸੀ। ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ। ਕਿਹੜੀ ਜੋੜੀ ਅੱਕਣਾ ਸ਼ਹੀਦ ਹੋਈ ਆ, ਕਿਹੜੀ ਜੋੜੀ ਆ ਜਿਹਦੀ ਇੱਕ ਜਗ੍ਹਾ ਤੇ ਮੜੀ ਬਣੀ ਹੋਵੇ। ਦੂਜੀ ਬੇਨਤੀ ਆ ਵੀ ਜਿਹੜਾ ਬਚਪਨ ਦਾ ਮੈਂ ਪਿਆਰ ਲਿਆ, ਮੈਂ ਭਾਈ ਸਾਹਿਬ ਦਾ ਲਿਆ ਜ਼ਿੰਦਗੀ ਦਾ, ਪਰ ਜੇ ਅਸਲ ਗਵੱਈਆ, ਅਸਲ ਗੀਤਕਾਰ ਕਿਹੜੀ ਰੂਹ ਤੋਂ ਮੈਂ ਪੇਸ਼ ਕਰਾਂ, ਦਰਵੇਸ਼, ਭਗਤ, ਬੁਲੰਦ ਹੌਸਲਾ, ਗੀਤਕਾਰੀ, ਕਲਾਕਾਰੀ, ਸਾਜ਼ ਦੇ ਵਿੱਚ ਹਰ ਇੱਕ ਪੱਖ ਤੋਂ ਨਿਰਪੱਖ, ਪਰ ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ, ਨਾ ਜੰਮਿਆ ਨਾ ਕੋਈ ਜੰਮਣਾ। ਹਾਂਜੀ, ਤੇ ਬੇਨਤੀ ਇਹ ਆ, ਕਿਉਂਕਿ ਜਿਹੜੇ ਇਹਨਾਂ ਦੇ ਪਾਏ ਹੋਏ ਪੂਰਨੇ ਨੇ, ਜੇ ਸਾਜੀਆਂ ਤੋਂ ਪੁੱਛਣ ਵੀ ਸਤਿਕਾਰ ਕਿਵੇਂ ਮਿਲਦਾ ਤਾਂ ਉਹ ਸਾਜੀ ਦੱਸਣਗੇ। ਅੱਜ ਵੀ ਕਲਾਕਾਰ ਜਿਉਂਦੇ ਨੇ, ਸਾਜ਼ ਦੇ ਨਾਲ ਵਜਾਉਂਦੇ ਨੇ, ਸਾਜੀਆਂ ਨੂੰ ਲੈ ਕੇ ਜਾਂਦੇ ਨੇ। ਜੋ ਸਾਜੀਆਂ ਨੂੰ ਸਤਿਕਾਰ ਦਿੱਤਾ ਉਹ ਚਮਕੀਲਾ ਸਾਹਿਬ ਨੇ ਦਿੱਤਾ। ਹਾਂਜੀ, ਅੱਜ ਵੀ ਸਾਜੀ ਕਹਿੰਦੇ ਨੇ। ਪਰ ਜੇ ਕਿਸੇ ਗਰੀਬ ਨੂੰ ਜਾ ਕੇ, ਕੋਈ ਗਰੀਬ ਦੀ ਮਾਂ ਜਾ ਕੇ ਕਹਿੰਦੀ ਵੀ ਮੇਰੇ ਪੁੱਤ ਕਹਿੰਦੀ ਆ ਵੀ ਮੇਰਾ ਪੁੱਤ ਮੰਨਦਾ ਨਹੀਂ ਵਿਆਹ ਤੋਂ ਬਿਨਾਂ ਜੇ ਤੇਰਾ ਅਖਾੜਾ ਨਾ ਲੱਗਿਆ, ਪਰ ਉਹ ਵੀ ਚਮਕੀਲਾ ਸਾਹਿਬ ਦੇ ਹਿੱਸੇ 'ਚ ਆਇਆ, ਜਿਹੜਾ ਇਨਾਮ ਵੀ ਮਾਤਾ ਦੀ ਝੋਲੀ 'ਚ ਪਾਇਆ ਹੋਣਾ। ਦੂਜਾ ਨੰਬਰ 10 88 ਦੇ ਵਿੱਚ ਇੱਕ ਮਹੀਨਾ ਪਹਿਲਾਂ 30/1/1988 ਨੂੰ ਦਾਸ ਦੇ ਪਿੰਡ ਦੇ ਨਾਲ ਅਖਾੜਾ ਲੱਗਿਆ ਸੀ ਇਹਨਾਂ ਦਾ। ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਅਖਾੜਾ ਦੇਖਣ ਦੇ ਮਾਰਿਆਂ ਨੇ। ਪਸ਼ੂ ਰੱਖੇ ਹੋਏ ਸੀਗੇ, ਪਸ਼ੂਆਂ ਨੂੰ ਉਹਨਾਂ ਦਾ ਖੁਰਾਕ ਪਾ ਕੇ ਪੱਠੇ ਵੱਢ ਕੇ ਭੱਜੇ ਗਏ। ਇੱਥੇ ਤੋਂ ਘੱਟੋ ਘੱਟ ਵੀ ਉਹ ਹੈਗਾ 5-6 ਕਿਲੋਮੀਟਰ ਫਰਕ ਸੀ, ਤੁਰ ਕੇ ਤਲਵਾੜਾ ਪਿੰਡ। 30/1 ਨੂੰ 1988 ਨੂੰ ਤਲਵਾੜੇ ਪਿੰਡ 'ਚ ਅਖਾੜਾ ਲੱਗਾ ਸੀ, ਇੱਕ ਮੁਲਾਜ਼ਮ ਵੀਰ ਦੇ ਘਰ ਦੇ ਵਿੱਚ।
ਅਸੀਂ ਤੁਰ ਕੇ ਗਏ ਤੀ, ਜਦੋਂ ਗਏ ਤਾਂ ਕੁਦਰਤੀ ਭੱਜੇ ਜਾ ਰਹੇ ਹਾਂ, ਉਹ ਰੇਲਵੇ ਫਾਟਕ ਆ ਗਏ। ਜਦੋਂ ਰੇਲਵੇ ਫਾਟਕਾਂ ਤੇ ਗਏ ਤਾਂ 1786 ਗੱਡੀ ਸਾਡੇ ਮੂਹਰੇ ਜਾ ਰਹੀ, ਟੱਕਰ ਗਈ। ਕੁਛ ਤਾਂ ਪਿੱਛੋਂ ਦਮ ਚੜੇ ਪਏ ਭੱਜੇ ਆ ਰਹੇ ਸੀ। ਜਦੋਂ ਭਾਈ ਸਾਹਿਬ ਦੀ ਗੱਡੀ ਦੇਖੀ ਆਪਣੇ ਦੀ, ਫਿਰ ਗੱਡੀ ਦੇ ਮਗਰ ਹੋ ਗਏ ਧੂੜ ਉੱਡਦੀ ਦੇ ਵਿੱਚ। ਪਰ ਉਹ ਰੂਹਾਂ, ਉਹ ਸਮੇਂ ਭੈਣ ਮੇਰੀ ਅੱਜ ਵੀ ਚੇਤੇ ਨੇ ਸਾਨੂੰ। ਪਰ ਮੈਂ ਇੱਕ ਬੇਨਤੀ ਕਰਦਾ ਵੀ ਦੇਖੋ, ਸਾਡੇ ਬਾਣਾ ਪਿਆ ਪਿਆ, ਸਾਡੇ ਸ਼ਾਸਤਰ ਵੀ ਆ, ਬਾਣਾ ਵੀ ਆ, ਪਰ ਸਾਨੂੰ ਸਾਡੇ ਗੁਰੂ ਪਿਤਾ ਨੇ ਇਹ ਉਪਦੇਸ਼ ਦਿੱਤਾ ਵਾ ਵੀ ਧੀ ਭੈਣ ਦੀ ਰੱਖਿਆ ਕਰਨੀ ਹੈ, ਗੋਲੀ ਨਹੀਂ ਮਾਰਨੀ। ਕਿਹੜਾ ਵਿਆਹ ਏ ਜਿੱਥੇ ਗਾਣਾ ਨਹੀਂ ਚੱਲਦਾ? ਉਹ ਵਿਆਹ ਸੰਪੂਰਨ ਨਹੀਂ ਹੁੰਦਾ ਜਿੱਥੇ ਅਮਰ ਸਿੰਘ ਚਮਕੀਲੇ ਦਾ ਗਾਣਾ ਨਾ ਚੱਲੇ। ਔਰ ਉਹ ਤੋਂ ਪਹਿਲਾਂ ਮੈਂ ਬਚਨ ਕੱਟਣ ਲੱਗਿਆ, ਕਹਿੰਦੇ ਵੀ ਚਮਕੀਲਾ ਗੰਦਾ ਸੀ, ਐਵੇਂ ਲੋਕੀ ਕਹਿੰਦੇ ਚਮਕੀਲਾ ਲੁੱਚਿਆਂ ਦਾ ਪੀਰ, ਐਵੇਂ ਲੋਕੀ ਕਹਿੰਦੇ, ਉਹ ਜਿਉਂਦੇ ਹੀ ਕਹਿ ਗਿਆ ਸੀ। ਪਰ ਉਹਦੇ ਮਰਨ ਤੋਂ ਪਹਿਲਾਂ ਪਹਿਲਾਂ ਪਹਿਲੀ ਗਾਇਕਾ ਸਵਰਨ ਸੁਰਿੰਦਰ ਸੋਨੀਆ ਜੀ, ਉਹਨੂੰ ਪੁੱਛਿਆ ਵੀ ਤੇਰੇ ਨਾਲ ਕੀ ਨਾਤਾ ਸੀ, ਕਿੱਦਾਂ ਦਾ ਸੁਭਾਅ ਸੀ? ਕਹਿੰਦੀ ਭੈਣ ਜੀ ਤੋਂ ਬਿਨਾਂ ਨਹੀਂ ਬੁਲਾਇਆ ਸੋਨੀਆ ਜੀ ਨੇ। ਫਿਰ ਉਹਨਾਂ ਦੀ ਸਾਲੀ ਦੇ ਨਾਲ, ਚਲੋ ਮੈਂ ਨਾਤੇ ਦੇ ਹੋਣ ਦੇ ਭੈਣ ਨਾਲ ਜਸਵੰਤ ਕੌਰ ਨਾਲ ਮੇਰੇ ਬਚਨ ਹੋਏ। ਮੈਂ ਕਿਹਾ ਭੈਣ ਜੀ ਤੁਹਾਡੇ ਨਾਲ ਕਿੱਦਾਂ ਦਾ ਤੀ ਸਲੂਕ ਰੱਖਿਆ ਹੋਇਆ? ਉਹ ਕਹਿੰਦੇ ਵੀ ਬਾਬਾ ਜੀ ਮੈਨੂੰ ਭੈਣ ਤੋਂ ਬਿਨਾਂ ਨਹੀਂ ਕਦੇ ਬੁਲਾਇਆ। ਦੂਜਾ ਨੰਬਰ ਇਹਨਾਂ ਨੇ ਇਸ਼ੂ ਖੜੇ ਕਰੇ, ਕਹਿੰਦੇ ਵਿਆਹ ਕਰਾ ਲਿਆ ਦੋ ਨੇ। ਜੇ ਉਹਨੂੰ ਮਜਬੂਰੀ ਸੀ ਤਾਂ ਉਹਨਾਂ ਨੂੰ ਦਿਖਦਾ ਸੀ ਵੀ ਇਹ ਦੁਨੀਆ ਅਸੀਂ ਰੋਡ ਹੈ, ਵੱਡੇ ਕਲਾਕਾਰਾਂ ਦੇ ਅੱਖ 'ਚ ਰੜਕਦੇ ਹਿੱਟ ਹੋ ਕੇ ਦੀ ਸਾਰੇ ਮੂਧੇ ਮਾਰੇ। ਜਿਹੜੇ ਲੈਕਚਰ ਦਾ ਇਹਦੇ ਧੱਬਾ ਲਾਉਂਦੇ ਨੇ ਨਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਬਾਕੀ ਕਲਾਕਾਰਾਂ ਨੂੰ ਵੀ ਜਿਹੜੇ ਜਿਉਂਦੇ ਨੇ, ਜਿਹੜੇ ਮਰ ਗਏ ਉਹ ਤਾਂ ਉਹਨਾਂ ਨੂੰ ਕਹਿਣੇ ਕੀ ਆ, ਜਿਹੜੇ ਜਿਉਂਦੇ ਨੇ ਵੀ ਤੁਸੀਂ ਆਸਾ ਦੀ ਵਾਰ ਲਾਈ ਤੀ, ਤੁਸੀਂ ਨਹੀਂ ਗੰਦੇ ਗਾਣੇ ਗਾਏ ਕੱਲੇ ਉਹਦੀ।
ਕਿਵੇਂ ਦੇਖਦੇ ਹੋ ਅੱਜ ਕੱਲ ਦੇ ਗੀਤਾਂ ਨੂੰ ਤੇ ਕੁਲਦੀਪ ਮਾਣਕ ਤੇ ਅਮਰ ਚਮਕੀਲਾ ਵਾਲੇ ਟਾਈਮ ਦੇ ਗੀਤਾਂ ਨੂੰ?
ਮੈਂ ਪਹਿਲ ਉਹਨੂੰ ਦਿੱਤੀ ਵੀ ਆ ਜੀ। ਮੈਂ 88 ਦੇ ਵਿੱਚੋਂ ਆਪਣਾ ਘਰ ਛੱਡਤਾ ਸੀਗਾ, 88 ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ।
ਅੱਛਾ।
ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ, ਸਤਿ ਸ੍ਰੀ ਅਕਾਲ, ਕਾਰਪੈਂਟਰ ਦਾ ਕੰਮ ਸਿੱਖਣ ਲੱਗਿਆ ਜੀ ਮੈਂ। ਇੱਕ ਸਾਡੇ ਕੋਲ ਕਿਤਾਬ ਬਚੀ ਸੀ, 1993 ਦੇ ਵਿੱਚ ਹੜ੍ਹ ਆ ਗਏ ਸੀਗੇ, ਇੱਕ ਕਿਤਾਬ ਬਚੀ ਸੀ ਉਹ ਵਧਾਈਆਂ ਜੇਠਾ ਤੈਨੂੰ, ਉਹ ਮੇਰੇ ਕੋਲ ਪਈ ਸੀ। ਮੈਂ ਉਹਦੀ ਜਿਲਦ ਸਾਂਭ ਕੇ ਮੈਂ ਪਹਿਲਾਂ ਥੌੜੀ ਚਲਾਉਣੀ ਭਾਈ ਅਮਰ ਸਿੰਘ ਚਮਕੀਲਾ ਦੀ ਉਹਦੇ ਤੇ ਲਈ, ਸਰਦਾਰ ਅਮਰ ਸਿੰਘ ਚਮਕੀਲਾ ਦੀ ਉਹ ਫਰੇਮ ਜਿਹੜੀ ਮੇਰੇ ਕੋਲ ਅੱਜ ਵੀ ਪਈ ਆ ਘਰ ਦੇ ਵਿੱਚ ਸਾਂਭ ਕੇ ਮੌਜੂਦ।
ਅੱਛਾ।
ਜੇ ਥੌੜੀ ਚਲਾਈ, ਆਰੀ ਚਲਾਈ, ਮੈਂ ਇਹਨਾਂ ਦੀ ਫਰੇਮ ਵਾਸਤੇ, ਇਹਨਾਂ ਦੀ ਤਸਵੀਰ ਵਾਸਤੇ ਰੱਖੀ ਵੀ ਆ ਸਾਂਭ ਕੇ ਅੱਜ ਵੀ।
ਇੱਕ ਗੱਲ ਹੋਰ ਕਹੀ ਕਿ ਮੈਂ ਅਮਰ ਸਿੰਘ ਚਮਕੀਲਾ ਕਰਕੇ ਨਿਹੰਗ ਸਿੰਘ ਸਜਿਆ।
ਹਾਂਜੀ, ਦੇਖੋ ਜਦੋਂ ਆਹ ਚੀਜ਼ਾਂ ਮੈਂ ਸੁਣੀਆਂ ਉਹਨਾਂ ਨੂੰ, ਤਲਵਾਰ ਮੈਂ ਕਲਗੀ ਧਰਦੀ ਹਾਂ ਪਹਿਲਾਂ, ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਵਾਕਈ ਇਹ ਚੀਜ਼ਾਂ ਸਾਡੇ ਪਏ ਨਾ ਉਹਨਾਂ ਨੇ ਪਾਉਣੀਆਂ ਸੀ। ਅਮਰ ਸਿੰਘ ਚਮਕੀਲਾ ਨੇ ਨਿਹੰਗ ਸਿੰਘ ਸਜਣਾ ਸੀ, ਸਾਨੂੰ ਉਹਦੀ ਆਤਮਾ ਦੱਸਦੀ ਹੈ। ਮੈਂ ਇੱਥੇ ਆਸ਼ਕੀ ਕਰਨ ਨਹੀਂ ਆਇਆ, ਮੈਂ ਇੱਥੇ ਆਸ਼ਕੀ ਕਰਾਉਣ ਨਹੀਂ ਆਇਆ, ਮੈਂ ਸੁਨੇਹਾ ਲਾਉਣ ਆਇਆ ਵੀ ਜਿਹੜੀ ਉਹਦੀ ਆਤਮਾ ਅੱਜ ਵੀ ਕਹਿੰਦੀ ਹੈ ਨਾ, ਉਹ ਮੜੀ ਕਹਿੰਦੀ ਉਹਦੀ ਵੀ ਮੇਰੇ ਵਰਗੇ ਬਣ ਜਾਓ ਯਾਰ, ਸਿੰਘ ਸਾਜ ਜੋ, ਲੈ ਲਓ ਚੁੰਨੀਆਂ ਸਿਰਾਂ ਤੇ, ਅਸੀਂ ਕਰਨੀ ਲੜਾਈ ਹੁਣ ਚੱਲੇ ਆਂ। ਤਾਈਓ ਅੱਜ ਖਾਲਸੇ ਦੇ ਸਿਰ ਸੋਹੰਦੀਆਂ ਦਸਤਾਰਾਂ ਕੇਸਰੀ ਕਹਿੰਦੇ ਸੀ ਨਾ। ਪਰ ਦੁੱਖ ਐਸੀਆਂ ਰੂਹਾਂ ਦਾ, ਦੁੱਖ ਐਸੀਆਂ ਰੂਹਾਂ ਦਾ ਜਦੋਂ ਧਰਤੀ ਤੇ ਜਾਂਦੀ ਹੈ, ਪਰ ਧਰਤੀ ਤੇ ਜਾਣਾ ਸਭ ਨੇ ਆ। ਐਦਾਂ ਦੇ ਬਣ ਕੇ ਜਾਓ ਜਿਹੜਾ ਤੁਹਾਨੂੰ ਰਹਿੰਦੀ ਦੁਨੀਆ ਤੱਕ, ਜਿਵੇਂ ਸਰਦਾਰ ਅਮਰ ਸਿੰਘ ਚਮਕੀਲਾ ਨੂੰ ਸਲੂਟ ਵੱਜਦੇ ਨੇ, ਉਹਨਾਂ ਦੇ ਮੇਲੇ ਲੱਗਦੇ ਨੇ। ਕਿਸੇ ਦਾ ਮੇਲਾ ਨਹੀਂ ਇੱਕਣਾ ਲੱਗਿਆ ਨਾ ਲੱਗਣਾ।